ਲਓ ਬਈ ਮਿੱਤਰੋ, ਆਹ ਚੱਕੋ ਆਪਣੀ ਮਿਹਨਤ ਦਾ ਫਲ। ਹੁਣ ਆਪਾਂ ਰਾਤਾਂ ਨੂੰ ਜਾਗ ਜਾਗ ਕੇ ਪਾਣੀ ਦੀਆਂ ਵਾਰੀਆਂ ਲਾਈਆਂ। ਆਪਾਂ ਇਹਦੇ ਵਿੱਚ DAP ਵੀ ਪਾਈ, ਆਪਾਂ ਇਹਦੇ ਵਿੱਚ ਯੂਰੀਆ ਵੀ ਪਾਈ, ਆਪਾਂ ਕੱਖਾਂ ਵਾਲੀਆਂ ਸਪਰੇਹਾਂ ਵੀ ਕੀਤੀ ਆ, ਗੁੱਲੀ ਡੰਡੇ ਨੂੰ ਵੀ ਮਾਰਿਆ, ਬਹੁਤ ਜ਼ਿਆਦਾ ਮਿਹਨਤ ਕੀਤੀ ਆ। ਤੇ ਹੁਣ ਇਹਨੂੰ ਦੇਖ ਕੇ ਨਾ ਆਪਣੇ ਕਿਸਾਨ ਵੀਰ ਬਹੁਤ ਜ਼ਿਆਦਾ ਖੁਸ਼ ਹੁੰਦੇ ਆ, ਕਿਉਂਕਿ ਆਪਾਂ ਖੇਤਾਂ ਦੇ ਵਿੱਚ ਪੈਸੇ ਸਿੱਟੀ ਗਏ, ਐਂ ਖਿਲਾਰੀ ਗਏ। ਬਸ ਜਦੋਂ ਆਹ ਨਜ਼ਰ ਆਉਂਦਾ ਨਾ, ਉਦੋਂ ਆਪਣੇ ਚਿਹਰੇ 'ਤੇ ਮੁਸਕਾਨ ਆ ਜਾਂਦੀ ਹੈ ਵੀ ਲਓ ਬਈ ਮਿੱਤਰੋ, ਟਰਾਲੀਆਂ ਭਰਨ ਦਾ ਵੇਲਾ ਆ ਗਿਆ। ਤਾਂ ਜਿੰਨਾ ਕਿਸਾਨ ਵੀਰਾਂ ਨੇ ਅਗੇਤੀਆਂ ਕਣਕਾਂ ਲਗਾਈਆਂ ਸੀਗੀਆਂ, ਉਹ ਹੁਣ ਨਸਾਰੇ ਵੱਲ ਆ ਰਹੀਆਂ। ਜਦੋਂ ਤੁਹਾਡੀ ਕਣਕ ਦੇ ਵਿੱਚ ਤੁਸੀਂ ਪੈਪ ਪਾੜ ਕੇ ਵੇਖੋ, ਜਦੋਂ ਇਸ ਤਰ੍ਹਾਂ ਬੱਲੀ ਬਣਨ ਲੱਗ ਜੇ ਨਾ, ਸਿੱਟਾ ਬਣਨ ਲੱਗ ਜੇ, ਤਾਂ ਕਿਰਪਾ ਕਰਕੇ ਆਹ ਦੋ ਚਾਰ ਗਲਤੀਆਂ ਨਾ ਕਰੋ, ਨਹੀਂ ਤਾਂ ਆਪਣਾ ਸਿੱਧਾ ਝਾੜ ਘਟੂਗਾ। ਜਿਹੜੇ ਕਿਸਾਨ ਵੀਰ ਕਹਿੰਦੇ ਆ ਨਾ, ਸਾਡਾ ਝਾੜ ਤਾਂ 17-18 ਕੁਇੰਟਲ ਹੀ ਰਹਿ ਜਾਂਦਾ, 50 ਮਣ ਤੱਕ ਤਾਂ ਜਾਂਦੀ ਨਹੀਂ, ਉਹ ਤਾਂ ਇਸ ਵੀਡੀਓ ਨੂੰ ਜ਼ਰੂਰ ਦੇਖਣ। ਦੇਖੋ ਦੋਸਤੋ, ਹੁਣ ਧੁੱਪਾਂ ਨਿਕਲਣਗੀਆਂ ਤੇ ਆਪਣੇ ਕਿਸਾਨ ਵੀਰਾਂ ਨੂੰ ਕਾਹਲੀ ਹੁੰਦੀ ਆ, ਪਹਿਲਾਂ ਆਹ ਗੁੱਲੀ ਡੰਡਾ ਮਾਰ ਲਈਏ। ਦੋਸਤੋ, ਜਦੋਂ ਇੰਨਾ ਕੁ ਸਿੱਟਾ ਬਣ ਗਿਆ ਨਾ ਤੁਹਾਡੀ ਕਣਕ ਦੇ ਵਿੱਚ, ਭੁੱਲ ਕੇ ਵੀ ਗੁੱਲੀ ਡੰਡੇ ਵਾਲੀ ਸਪਰੇਅ ਨਾ ਕਰੋ, ਖਾਸ ਕਰਕੇ ਸਟਰੋਂਗ ਸਪਰੇਹਾਂ ਜਿਨ੍ਹਾਂ ਵਿੱਚ ਸਨਕੋਰ ਹੁੰਦੀ ਆ। ਜਿਹੜੇ ਸਟਰੋਂਗ ਕੈਮੀਕਲ ਆ ਨਾ, ਉਹ ਤਾਂ ਭੁੱਲ ਕੇ ਵੀ ਨਾ ਵਾੜੋ ਆਪਣੇ ਖੇਤ ਦੇ ਵਿੱਚ। ਤੇ ਜਿਹੜੀ 2,4-D ਆ, ਆਪਣੇ ਕਿਸਾਨ ਵੀਰ ਪਤਾ ਕੀ ਕਹਿੰਦੇ ਆ, 2,4-D spray ਕਰ ਦਿੰਦੇ ਆ, ਚੌੜੇ ਪੱਤੇ ਵਾਲੇ ਨਜ਼ੀਰ ਮਾੜੇ ਮਾੜੇ ਝਾਕਦੇ ਆ। ਤਾਂ ਇਸ ਸਟੇਜ 'ਤੇ ਆ ਕੇ ਕਰੋਗੇ ਤਾਂ ਆਪਣਾ ਨੁਕਸਾਨ ਪੱਕਾ ਹੋਊਗਾ। ਇਸ ਲਈ 2,4-D ਨੂੰ ਤਾਂ ਨਾ ਆਪਣੇ ਖੇਤ ਦੇ ਨੇੜੇ ਵੀ ਨਾ ਲੈ ਕੇ ਜਾਓ, ਕਿਉਂਕਿ ਦੋਸਤੋ ਜਦੋਂ ਸਿੱਟਾ ਬਣ ਜੇ ਨਾ ਤੇ ਝੰਡਾ ਪੱਤਾ ਨਿਕਲਿਆ ਹੋਵੇ, ਜੇਕਰ ਝੰਡੇ ਪੱਤੇ ਨੂੰ ਆਪਾਂ ਨੁਕਸਾਨ ਕਰਤਾ ਤਾਂ ਸਮਝ ਲਓ ਸਿੱਧਾ ਝਾੜ ਘਟ ਗਿਆ। ਤੇ ਜੇਕਰ ਝੰਡੇ ਪੱਤੇ ਦਾ ਨੁਕਸਾਨ ਵੀ ਨਹੀਂ ਹੋਇਆ ਤੇ ਸਿੱਟੇ ਵਿੰਗੇ ਟੇਢੇ ਨਿਕਲਦੇ ਆ। ਆਪਣੇ ਕਿਸਾਨ ਵੀਰਾਂ ਦੀ ਅਕਸਰ ਸਵਾਲ ਹੁੰਦੇ ਨਾ, ਕਣਕ ਤਾਂ ਸਾਡੀ ਬਾਹਲੀ ਘੈਂਟ ਸੀ ਯਾਰ, ਬਹੁਤ ਸੋਹਣੀ ਸੀ, ਬੜਾ ਜੰਮ ਸੀ, ਸਿੱਟੇ ਵਿੰਗੇ ਟੇਢੇ ਨਿਕਲ ਆਏ। ਤੇ ਕਈ ਕਿਸਾਨ ਵੀਰ ਕਹਿੰਦੇ ਆ ਯਾਰ ਸਿੱਟੇ ਦੇ ਵਿੱਚ ਨਾ, ਸਿੱਟੇ ਦੀ ਲੰਬਾਈ ਤਾਂ ਬਹੁਤ ਸੀ ਸਾਡੀ, ਬੱਲੀ ਬੜੀ ਡਬਲ ਸੀ, ਪਰ ਦਾਣੇ ਬਰੀਕ ਪੈ ਗਏ। ਉਹਨਾਂ ਗਲਤੀਆਂ ਦਾ ਕਾਰਨ ਇੱਕ ਇਹ ਵੀ ਆ, ਲੇਟ ਹਰਬੀਸਾਈਡ ਸਪਰੇਅ। ਇਸ ਤੋਂ ਇਲਾਵਾ ਦੋਸਤੋ, ਹੁਣ ਆਪਾਂ ਆਪਣੀ ਕਣਕ ਦੇ ਵਿੱਚ ਯੂਰੀਆ ਵੀ ਨਹੀਂ ਪਾਉਣੀ, ਕਿਉਂਕਿ ਯੂਰੀਆ ਪਾਉਣ ਦਾ ਸਮਾਂ ਗਿਆ। ਕਈ ਕਿਸਾਨ ਵੀਰਾਂ ਨੂੰ ਆਦਤ ਹੁੰਦੀ ਹੈ ਨਾ, ਯਾਰ ਕਣਕ ਨਾ ਵਧੀਆ ਜਿਹੀ ਨਹੀਂ ਲੱਗਦੀ, ਕੋਈ ਨਾ ਗੱਟਾ ਹੋਰ ਪਾ ਦਿੰਦੇ ਹਾਂ। ਉਹ ਗੱਟੇ ਪਾਉਣ ਨਾਲ ਆਪਣੀ ਕਣਕ ਬਹੁਤ ਵਧੀਆ ਬਣ ਜਾਂਦੀ ਆ, ਕਾਲੀ ਸ਼ਾਹ ਬਣ ਜਾਂਦੀ ਆ, ਪੱਤਾ ਚੌੜਾ ਹੋ ਜਾਂਦਾ, ਵੇਖ ਕੇ ਜੀਅ ਲੱਗਿਆ ਰਹਿੰਦਾ ਵੀ ਕਣਕ ਤਾਂ ਹੁਣ ਬਣੀ ਆ। ਪਰੰਤੂ ਐਂਡ ਦੇ ਵਿੱਚ ਆ ਕੇ ਜਿਹੜੇ ਕਿਸਾਨ ਵੀਰ ਕਹਿੰਦੇ ਸਾਡੀ ਕਣਕ ਡਿੱਗ ਪੈਂਦੀ ਆ, ਉਹਦਾ ਕਾਰਨ ਹੁੰਦਾ ਲੇਟ ਪਾਈ ਯੂਰੀਆ। ਇਸ ਲਈ ਦੋਸਤੋ ਯੂਰੀਆ ਵੀ ਨਹੀਂ ਪਾਉਣੀ। ਹੁਣ ਜੇਕਰ ਕਿਸੇ ਤੱਤ ਦੀ ਕਮੀ ਆਉਂਦੀ ਆ ਤਾਂ ਸਿਰਫ ਤੇ ਸਿਰਫ ਆਪਾਂ ਕਰਨੀ ਆ ਸਪਰੇਅ। ਤੇ ਇਹ ਹੈਗਾ ਆਪਣਾ ਪਹਿਲਾ ਪੜਾਅ, ਜੇਕਰ ਆਪਾਂ ਬਹੁਤ ਜ਼ਿਆਦਾ ਵਧੀਆ ਤੇ ਚੰਗਾ ਝਾੜ ਪ੍ਰਾਪਤ ਕਰਨਾ ਚਾਹੁੰਦੇ ਆ। ਤਾਂ ਦੋਸਤੋ ਅੱਜ ਦੀ ਵੀਡੀਓ ਵਿੱਚ ਇੰਨਾ ਕੁ, ਹੁਣ ਦਿਓ ਇਜਾਜ਼ਤ, ਧੰਨਵਾਦ ਦੋਸਤੋ।